ਊਠਤ ਬੈਠਤ ਸੋਵਤ ਨਾਮ, ਕਹੁ ਨਾਨਕ ਜਨ ਕੇ ਸਦ ਕਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰਿਆਂ ਦਾ ਮੇਰੇ ਇਸ ਚੈਨਲ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਗੱਲਬਾਤ ਕਰਾਂਗੇ ਮੂਲ ਮੰਤਰ ਸਾਹਿਬ ਜੀ ਦੇ ਪਾਠ ਬਾਰੇ। ਜੇਕਰ ਨਿਯਮ ਅਨੁਸਾਰ ਇੱਕ ਆਸਣ ਤੇ ਬੈਠ ਕੇ ਇਹ ਪਾਠ ਕਰਾਂਗੇ ਤਾਂ ਵੱਧ ਫਲ ਮਿਲੇਗਾ। ਹੁਣ ਸੁਣੋ ਜੀ ਵੱਧ ਫਲ ਦੇ ਸਾਧਨ। ਮੂਲ ਮੰਤਰ ਸਾਹਿਬ ਜੀ ਦਾ ਪਾਠ ਕਿਵੇਂ ਕਰੀਏ? ਜੇਕਰ ਉੱਚੀ ਉੱਚੀ ਪਾਠ ਕਰੇ, ਦੂਸਰੇ ਬੰਦੇ ਨੂੰ ਵੀ ਸੁਣੇ ਤਾਂ ਥੋੜਾ ਫਲ ਹੈ। ਜੇ ਹੌਲੀ ਹੌਲੀ ਪਾਠ ਕਰੇ, ਬੁੱਲ ਵੀ ਹਿੱਲਣ ਤੇ ਜ਼ੁਬਾਨ ਵੀ ਹਿੱਲੇ, ਪਰ ਦੂਸਰੇ ਆਦਮੀ ਨੂੰ ਨਾ ਸੁਣੇ, ਇਸ ਦਾ ਪਹਿਲੇ ਤੋਂ ਥੋੜਾ ਵੱਧ ਫਲ ਮਿਲੇਗਾ। ਤੀਜਾ, ਬੁੱਲ ਨਾ ਹਿੱਲਣ, ਸਿਰਫ ਜ਼ਬਾਨ ਹਿੱਲੇ, ਇਸ ਦਾ ਗੁਣ ਤਿੰਨ ਗੁਣਾ ਫਲ ਵੱਧ ਜਾਵੇਗਾ। ਚੌਥਾ, ਜ਼ੁਬਾਨ ਵੀ ਨਾ ਹਿੱਲੇ, ਬੁੱਲ ਵੀ ਨਾ ਹਿੱਲਣ ਤੇ ਹਿਰਦੇ ਵਿੱਚ ਪਾਠ ਕਰੇ, ਇਸ ਦਾ ਹਜ਼ਾਰ ਗੁਣਾ ਫਲ ਆਪਾਂ ਨੂੰ ਮਿਲ ਜਾਵੇਗਾ। ਮੂਲ ਮੰਤਰ ਦਾ ਜਾਪ ਇਕੱਲੇ ਬੈਠ ਕੇ ਅੰਮ੍ਰਿਤ ਵੇਲੇ ਜ਼ਰੂਰ ਕਰਨਾ ਚਾਹੀਦਾ ਹੈ। ਇਸ ਦਾ ਆਪਾਂ ਨੂੰ ਬਹੁਤ ਹੀ ਜ਼ਿਆਦਾ ਫਲ ਮਿਲਦਾ ਹੈ। ਜਦੋਂ ਆਪਾਂ ਕਿਚਨ ਦੇ ਵਿੱਚ ਆਪਣਾ ਪ੍ਰਸ਼ਾਦਾ ਤਿਆਰ ਕਰਦੇ ਹਾਂ, ਉਸ ਸਮੇਂ ਵੀ ਮਨ ਦੇ ਵਿੱਚ ਮੂਲ ਮੰਤਰ ਸਾਹਿਬ ਜੀ ਦੇ ਪਾਠ ਦਾ ਜਾਪ ਜ਼ਰੂਰ ਕਰਨਾ ਚਾਹੀਦਾ ਹੈ। ਕਿਸੇ ਵੀ ਕੰਮ ਦੀ ਸ਼ੁਰੂਆਤ ਤੋਂ ਪਹਿਲਾਂ ਰੋਜ਼ਾਨਾ ਅੰਮ੍ਰਿਤ ਵੇਲੇ ਹਰ ਰੋਜ਼ ਜੇ ਮੂਲ ਮੰਤਰ ਸਾਹਿਬ ਜੀ ਦਾ ਪਾਠ ਦਾ ਅਭਿਆਸ ਕੀਤਾ ਜਾਵੇ ਤਾਂ ਸੱਚ ਜਾਣਿਓ, ਇਹੋ ਜਿਹਾ ਕੋਈ ਵੀ ਕੰਮ ਹੋਵੇ ਜੋ ਬਹੁਤ ਦਿਨਾਂ ਤੋਂ ਅੜਿਆ ਹੋਵੇ, ਪੂਰਾ ਨਾ ਹੋ ਰਿਹਾ ਹੋਵੇ, ਉਹ ਗੁਰੂ ਨਾਨਕ ਸਾਹਿਬ ਜੀ ਦੀ ਕਿਰਪਾ ਦੇ ਨਾਲ ਜ਼ਰੂਰ ਪੂਰਾ ਹੋ ਜਾਂਦਾ ਹੈ ਜੀ। ਮੂਲ ਮੰਤਰ ਦੇ ਅਭਿਆਸ ਦੇ ਨਾਲ ਮਨ ਦੀਆਂ ਜਿੰਨੀਆਂ ਵੀ ਚਿੰਤਾਵਾਂ ਹੁੰਦੀਆਂ ਨੇ, ਡਿਪਰੈਸ਼ਨ ਹੁੰਦਾ ਹੈ, ਉਹ ਸਭ ਦੂਰ ਹੋ ਜਾਂਦਾ ਹੈ। ਜਿਸ ਘਰ ਦੇ ਵਿੱਚ ਰੋਜ਼ਾਨਾ ਮੂਲ ਮੰਤਰ ਸਾਹਿਬ ਦਾ ਅਭਿਆਸ ਹੋਵੇ, ਸੱਚ ਜਾਣਿਓ ਉਸ ਘਰ ਦੇ ਵਿੱਚ ਕਦੇ ਵੀ ਜੰਤਰ ਤੰਤਰ ਮੰਤਰ ਦਾ ਕੋਈ ਅਸਰ ਨਹੀਂ ਹੁੰਦਾ, ਕਿਉਂਕਿ ਉਸ ਘਰ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਦੇ ਬਖਸ਼ੇ ਹੋਏ ਮੂਲ ਮੰਤਰ ਸਾਹਿਬ ਜੀ ਦਾ ਅਭਿਆਸ ਹੁੰਦਾ ਹੈ। ਉੱਥੇ ਮੂਲ ਮੰਤਰ ਸਾਹਿਬ ਜੀ ਦੀ ਸ਼ਕਤੀ ਵਰਤਦੀ ਹੈ। ਸਵਾ ਲੱਖ ਮੂਲ ਮੰਤਰ ਦਾ ਬਹੁਤ ਵੱਡਾ ਫਲ ਦੱਸਿਆ ਗਿਆ ਹੈ। ਜੇਕਰ ਆਪ ਜੀ ਸਵਾ ਲੱਖ ਮੂਲ ਮੰਤਰ ਦਾ ਪਾਠ ਜਾਪ ਕਰਨਾ ਚਾਹੁੰਦੇ ਨੇ ਤਾਂ ਇੱਕ ਸੌ ਅੱਠ ਮਣਕਿਆਂ ਦੀ ਮਾਲਾ ਇੱਕ ਦਿਨ ਵਿੱਚ ਬੱਤੀ ਵਾਰ ਕਰਨ ਦੇ ਨਾਲ ਚਾਲੀ ਦਿਨਾਂ ਵਿੱਚ ਇੱਕ ਸਵਾ ਲੱਖ ਮੂਲ ਮੰਤਰ ਦੀ ਜਾਪ ਦੀ ਮਾਲਾ ਹੋ ਜਾਂਦੀ ਹੈ। ਸਵਾ ਲੱਖ ਮੂਲ ਮੰਤਰ ਦਾ ਜਾਪ ਕਰਨ ਦਾ ਬਹੁਤ ਵੱਡਾ ਫਲ ਦੱਸਿਆ ਗਿਆ ਹੈ। ਜੇਕਰ ਆਪ ਜੀ ਸਵਾ ਲੱਖ ਮੂਲ ਮੰਤਰ ਕਰਨਾ ਚਾਹੁੰਦੇ ਹੋ ਤਾਂ ਇੱਕ ਸੌ ਅੱਠ ਮਣਕਿਆਂ ਦੀ ਮਾਲਾ ਰੋਜ਼ਾਨਾ ਬੱਤੀ ਵਾਰ ਕਰਨ ਦੇ ਨਾਲ ਚਾਲੀ ਦਿਨਾਂ ਵਿੱਚ ਹੀ ਸਵਾ ਲੱਖ ਦਾ ਪਾਠ ਹੋ ਜਾਂਦਾ ਹੈ, ਸਵਾ ਲੱਖ ਮੂਲ ਮੰਤਰ ਹੋ ਜਾਂਦਾ ਹੈ ਤੇ ਸਵਾ ਲੱਖ ਮੂਲ ਮੰਤਰ ਕਰਨ ਦੇ ਨਾਲ ਆਪਾਂ ਨੂੰ ਬਹੁਤ ਹੀ ਵੱਡਾ ਫਲ ਮਿਲਦਾ ਹੈ। ਇਹ ਆਪਾਂ ਨੂੰ ਜ਼ਰੂਰ ਕਰ ਲੈਣਾ ਚਾਹੀਦਾ ਹੈ। ਇੱਕ ਸੌ ਅੱਠ ਮਣਕਿਆਂ ਦੀ ਮਾਲਾ ਇੱਕ ਦਿਨ ਵਿੱਚ ਬੱਤੀ ਵਾਰ ਕਰਨੀ ਹੈ ਤੇ ਸਵਾ ਲੱਖ ਮੂਲ ਮੰਤਰ ਹੋ ਜਾਂਦਾ ਹੈ। ਜੇਕਰ ਆਪ ਜੀ ਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਇਸੇ ਤਰ੍ਹਾਂ ਦੀ ਜਾਣਕਾਰੀ ਪ੍ਰਾਪਤ ਕਰਨ ਲਈ ਅੱਗੇ ਵੀ ਚੈਨਲ ਦੇ ਨਾਲ ਜੁੜੇ ਰਹਿਣਾ, ਵੀਡੀਓ ਦੇਖਣਾ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।